ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਬਹੁਤ ਹੀ ਪਿਆਰੀ ਸਾਖੀ ਭਾਈ ਬੁੱਧੂ ਸ਼ਾਹ ਜੀ ਦੀ ਸਰਵਣ ਕਰਾਂਗੇ। ਸੋ ਸਾਖੀ ਨੂੰ ਪੂਰਾ ਧਿਆਨ ਨਾਲ ਦੇਖਿਓ। ਜੇਕਰ ਤੁਸੀਂ ਵੀ ਕਿਸੇ ਕਾਰਜ ਦੇ ਲਈ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਕਦੇ ਅਰਦਾਸ ਕੀਤੀ ਹੈ ਜਾਂ ਕਰ ਰਹੇ ਹੋ ਤੇ ਤੁਹਾਨੂੰ ਥੋੜ੍ਹਾ ਜਿਹਾ ਵੀ ਸ਼ੰਕਾ ਹੈ ਕਿ ਉਹ ਪੂਰੀ ਹੋਏਗੀ ਕਿ ਨਹੀਂ, ਤਾਂ ਇਹ ਸਾਖੀ ਨੂੰ ਜ਼ਰੂਰ ਅੰਤ ਤੱਕ ਸਰਵਣ ਕਰਿਓ। ਭਾਈ ਬੁੱਧੂ ਸ਼ਾਹ ਲਾਹੌਰ ਦੇ ਇੱਕ ਸਰਕਾਰੀ ਠੇਕੇਦਾਰ ਸੀ। ਉਹਨਾਂ ਦਾ ਅਸਲੀ ਨਾਮ ਸਾਧੂ ਸੀ। ਉਹ ਮਜ਼ਦੂਰਾਂ ਪਾਸੋਂ ਇੱਟਾਂ ਪਥਵਾ ਕੇ, ਕੱਚੀਆਂ ਜਾਂ ਕਹਿ ਲਓ ਬਣਵਾ ਕੇ, ਫਿਰ ਆਵਿਆਂ ਦੇ ਵਿੱਚ ਪਕਾ ਕੇ ਸਰਕਾਰ ਨੂੰ ਵੇਚਿਆ ਕਰਦੇ ਸੀ। ਇਹ ਉਹਨਾਂ ਦਾ ਕਾਰੋਬਾਰ ਸੀ ਜੀ। ਉਹ ਗੁਰੂ ਘਰ ਦਾ ਵੀ ਬਹੁਤ ਵੱਡਾ ਪ੍ਰੇਮੀ ਸੀ ਤੇ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਲਾਹੌਰ ਵਿਖੇ ਠਹਿਰੇ ਸਨ ਤਾਂ ਇਹਨੇ ਉਹਨਾਂ ਦੀ ਸੰਗਤ ਕੀਤੀ ਸੀ ਤੇ ਇਹ ਉਹਨਾਂ ਦਾ ਫਿਰ ਬਹੁਤ ਹੀ ਵੱਡਾ ਸ਼ਰਧਾਲੂ ਬਣ ਗਿਆ ਸੀ। ਇੱਕ ਵਾਰ ਇੱਟਾਂ ਪਥਵਾ ਕੇ ਜਾਂ ਕਹਿ ਲਓ ਬਣਵਾ ਕੇ ਜਦੋਂ ਇਹਨੇ ਆਵਿਆਂ ਦੇ ਵਿੱਚ ਪਾਈਆਂ ਤਾਂ ਉਹਨਾਂ ਇੱਟਾਂ ਦੇ ਚੰਗੀ ਤਰ੍ਹਾਂ ਪੱਕਿਆਂ ਨਿਕਲਣ ਦੀ ਇਹਨੇ ਬੇਨਤੀ ਕਰਨ ਦੇ ਲਈ, ਅਰਦਾਸ ਕਰਨ ਦੇ ਲਈ ਉਹ ਗੁਰੂ ਸਾਹਿਬ ਜੀ ਨੂੰ ਅਰਦਾਸ ਕਰਨ ਲਈ ਕਹਿੰਦਾ ਹੈ, ਬੇਨਤੀ ਕਰਦਾ ਹੈ ਤੇ ਆਪਣੀ ਹਵੇਲੀ ਦੇ ਵਿੱਚ ਉਹ ਲੰਗਰ ਦਾ ਵੀ ਪ੍ਰਬੰਧ ਕਰਦਾ ਹੈ ਜੀ। ਉਹਨੇ ਗੁਰੂ ਸਾਹਿਬ ਤੇ ਹੋਰ ਸੰਗਤਾਂ ਨੂੰ ਵੀ ਬੁਲਾਇਆ। ਜਦੋਂ ਸੰਗਤ ਲੰਗਰ ਛਕ ਰਹੀ ਸੀ ਤਾਂ ਉੱਥੇ ਲੱਖੂ ਪਟੋਲੀਆ ਨਾਂ ਦਾ ਇੱਕ ਕਹਿ ਲਓ ਰੱਬ ਦਾ ਪਿਆਰਾ ਆਉਂਦਾ, ਜਿਹਦਾ ਬਾਅਦ ਵਿੱਚ ਨਾਮ ਭਾਈ ਕਮਲੀਆ ਕਰਕੇ ਵੀ ਪ੍ਰਸਿੱਧ ਹੋਇਆ ਇਤਿਹਾਸ ਦੇ ਵਿੱਚ। ਲੰਗਰ ਛਕਣ ਵਾਸਤੇ ਜਦੋਂ ਉਹ ਅੰਦਰ ਜਾਣ ਲੱਗਦਾ ਸੰਗਤ ਜੀ, ਪਰ ਉਹਦੇ ਜਿਹੜੇ ਕੱਪੜੇ ਆ ਉਹ ਪਾਟੇ ਤੇ ਮੈਲੇ ਕਚੈਲੇ ਪਾਏ ਨੇ। ਨੌਕਰਾਂ ਨੇ ਜਦੋਂ ਉਹਨੂੰ ਦੇਖਿਆ ਕਿ ਇਹ ਕਮਲਾ ਜਿਹਾ ਬੰਦਾ ਆ ਰਿਹਾ, ਇਹਦੇ ਕੱਪੜੇ ਵੀ ਸੋਹਣੇ ਨਹੀਂ ਪਾਏ, ਪਾਟੇ ਢੀਟੇ ਪਾਏ ਨੇ, ਤਾਂ ਉਹ ਉਹਨੂੰ ਅੰਦਰ ਪ੍ਰਵੇਸ਼ ਨਹੀਂ ਕਰਨ ਦਿੰਦੇ ਜੀ। ਉਹਨੇ ਬਹੁਤ ਰੌਲਾ ਪਾਇਆ ਕਿ ਮੈਨੂੰ ਅੰਦਰ ਜਾਣ ਦਿਓ, ਮੈਂ ਭੁੱਖਾ ਹਾਂ, ਮੈਂ ਰੋਟੀ ਖਾਣੀ ਹੈ, ਪਰ ਕਿਸੇ ਨੇ ਉਹਦੀ ਨਾ ਸੁਣੀ। ਲੰਗਰ ਛਕ ਕੇ ਜਦੋਂ ਇੱਕ ਸਿੱਖ ਨੂੰ ਅਰਦਾਸ ਕਰਨ ਵਾਸਤੇ ਕਿਹਾ ਗਿਆ, ਅੰਦਰ ਜਿਹੜੀ ਸੰਗਤ ਲੰਗਰ ਛਕ ਰਹੀ ਸੀ, ਫਿਰ ਬੁੱਧੂ ਸ਼ਾਹ ਨੇ ਕਿਹਾ ਕਿ ਤੁਸੀਂ ਅਰਦਾਸ ਬੇਨਤੀ ਕਰੋ ਜੀ। ਜਦ ਉਸ ਸਿੱਖ ਨੇ ਅਰਦਾਸ ਵਿੱਚ ਕਿਹਾ ਕਿ ਆਵਿਆਂ ਵਿੱਚ ਪਾਈਆਂ ਗਈਆਂ ਇੱਟਾਂ ਪੂਰੀ ਤਰ੍ਹਾਂ ਪੱਕ ਕੇ ਨਿਕਲਣ, ਤਾਂ ਬਾਹਰੋਂ ਭਾਈ ਕਮਲੀਆ ਉੱਚੀ ਉੱਚੀ ਕੂਕਿਆ, ਕਹਿੰਦਾ ਉਹ ਕੱਚੀਆਂ ਰਹਿਣਗੀਆਂ, ਉਹ ਕੱਚੀਆਂ ਰਹਿਣਗੀਆਂ, ਮੈਨੂੰ ਭੁੱਖਾ ਰੱਖਿਆ ਗਿਆ ਹੈ। ਉਹਦੇ ਨੌਕਰਾਂ ਨੇ ਮੈਨੂੰ ਅੰਦਰ ਨਹੀਂ ਜਾਣ ਦਿੱਤਾ ਤੇ ਕਹਿੰਦੇ ਨੇ ਕਿ ਲੰਗਰ ਖਤਮ ਹੋ ਗਿਆ। ਇਸ ਗਰੀਬ ਦੀ ਹਾਅ ਤੁਹਾਨੂੰ ਜ਼ਰੂਰ ਲੱਗੇਗੀ, ਤੁਹਾਡੀਆਂ ਇੱਟਾਂ ਕੱਚੀਆਂ ਹੀ ਰਹਿਣਗੀਆਂ। ਕਿਉਂਕਿ ਜਿਹੜਾ ਬੰਦਾ ਗਰੀਬ ਹੁੰਦਾ, ਪਾਟੇ ਕੱਪੜਿਆਂ ਵਾਲਾ ਹੁੰਦਾ, ਉਹ ਸਾਰੇ ਸੰਸਾਰ ਨੂੰ ਕਮਲਾ ਹੀ ਲੱਗਦਾ ਹੈ। ਐਵੇਂ ਨਹੀਂ ਕਹਿੰਦੇ ਕਿ ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਤੇ ਜਿਹੜਾ ਬੰਦਾ ਗਰੀਬ ਹੋਵੇ, ਜਿਹਦੇ ਘਰ ਵਿੱਚ ਕਿਸੇ ਚੀਜ਼ ਦੀ ਤੋਟ ਹੋਵੇ, ਲੋਕ ਅਕਸਰ ਉਹਨੂੰ ਕਮਲਾ ਹੀ ਜਾਣਦੇ ਨੇ। ਸੋ ਉਹ ਸਮਝ ਰਹੇ ਨੇ ਕਿ ਇਹ ਪਾਗਲ ਹੈ, ਕਮਲਾ ਹੈ, ਗਰੀਬ ਹੈ, ਪਾਟੇ ਕੱਪੜਿਆਂ ਵਾਲਾ ਹੈ, ਇਹ ਉਹਦੇ ਨੌਕਰ ਸੋਚ ਰਹੇ ਨੇ। ਤੇ ਜਦੋਂ ਉਹਨਾਂ ਨੇ ਉਹਨੂੰ ਭੁੱਖਾ ਰਹਿਣ ਦਿੱਤਾ ਤੇ ਇਹ ਇਸ ਤਰ੍ਹਾਂ ਫਿਰ ਬਦਦੁਆਵਾਂ ਬਾਹਰੋਂ ਖੜ੍ਹਾ ਦੁਖੀ ਹਿਰਦੇ ਚੋਂ ਦੇ ਰਿਹਾ। ਕਹਿੰਦਾ, ਇਸ ਗਰੀਬ ਦੀ ਹਾਅ ਜ਼ਰੂਰ ਲੱਗੇਗੀ, ਤੁਹਾਡੀਆਂ ਇੱਟਾਂ ਕੱਚੀਆਂ ਹੀ ਰਹਿਣਗੀਆਂ। ਅਰਦਾਸ ਸਮਾਪਤੀ ਦੇ ਬਾਅਦ ਜਦੋਂ ਭਾਈ ਬੁੱਧੂ ਸ਼ਾਹ ਨੇ ਭਾਈ ਕਮਲੀਆ ਦੇ ਇਹਨਾਂ ਦੁਰਬਚਨਾਂ ਬਾਰੇ ਗੁਰੂ ਜੀ ਨੂੰ ਦੱਸਿਆ, ਗੁਰੂ ਜੀ ਬੋਲੇ, ਇੱਟਾਂ ਤਾਂ ਭਾਈ ਹੁਣ ਕੱਚੀਆਂ ਹੀ ਰਹਿਣਗੀਆਂ, ਕਿਉਂਕਿ ਇੱਕ ਗਰੀਬ ਦੀ ਕਹੀ ਹੋਈ ਗੱਲ, ਇੱਕ ਗਰੀਬ ਦੇ ਹਿਰਦੇ ਚੋਂ, ਦੁਖੀ ਹਿਰਦੇ ਚੋਂ ਨਿਕਲੀ ਹੋਈ ਆਹ ਜ਼ਰੂਰ ਲੱਗਦੀ ਹੈ, ਇਹ ਅਜਾਈਂ ਨਹੀਂ ਜਾਏਗੀ। ਤੇਰੇ ਮੁਲਾਜ਼ਮਾਂ ਨੇ ਉਹਦੇ ਪਾਟੇ ਕੱਪੜੇ ਵੇਖ ਕੇ, ਉਹਨੂੰ ਗਰੀਬ ਜਾਣ ਕੇ ਉਹਨੂੰ ਅੰਦਰ ਨਹੀਂ ਲੰਘਣ ਦਿੱਤਾ, ਪਰ ਉਹ ਸੱਚੇ ਦਿਲੋਂ ਇੱਕ ਭਗਤ ਹੈ, ਬੇਪਰਵਾਹ ਹੈ ਤੇ ਅਜਿਹੇ ਬੰਦਿਆਂ ਦੀ ਹਾਏ ਜ਼ਰੂਰ ਲੱਗਦੀ ਹੈ। ਭਾਈ ਬੁੱਧੂ ਸ਼ਾਹ ਬੜੀ ਚਿੰਤਾ ਵਿੱਚ ਡੁੱਬ ਗਿਆ ਤੇ ਗੁਰੂ ਜੀ ਨੂੰ ਕਹਿਣ ਲੱਗਾ ਕਿ ਸਾਡੀ ਅਰਦਾਸ ਦਾ ਫਿਰ ਕੋਈ ਲਾਭ ਨਹੀਂ ਹੋਏਗਾ ਜੀ। ਮੈਂ ਇੰਨੇ ਸੱਚੇ ਦਿਲੋਂ ਅਰਦਾਸ ਕੀਤੀ, ਮੈਂ ਲੰਗਰ ਪ੍ਰਸ਼ਾਦਾ ਤਿਆਰ ਕਰਵਾਇਆ, ਕੀ ਉਹ ਬਿਲਕੁਲ ਅਜਾਏ ਜਾਣਗੇ ਗੁਰੂ ਸਾਹਿਬ ਜੀ? ਮੇਰਾ ਇਸ ਵਿੱਚ ਕੀ ਕਸੂਰ ਹੈ? ਗੁਰੂ ਜੀ ਨੇ ਕਿਹਾ, ਸੱਚੇ ਦਿਲੋਂ ਕੀਤੀ ਹੋਈ ਅਰਦਾਸ ਕਦੇ ਅਕਾਰਥ ਨਹੀਂ ਜਾਂਦੀ ਭਾਈ, ਪਰ ਗਰੀਬਾਂ ਦੀ ਕਹੀ ਗੱਲ ਵੀ ਪੂਰੀ ਹੁੰਦੀ ਹੈ। ਸੋ ਇਹ ਦੋਨੇ ਗੱਲਾਂ ਪੂਰੀਆਂ ਹੋਣਗੀਆਂ। ਸਾਡੀ ਅਰਦਾਸ ਦਾ ਇਹ ਫਾਇਦਾ ਹੋਵੇਗਾ ਕਿ ਤੇਰੇ ਭੱਠੇ ਦੀਆਂ ਕੱਚੀਆਂ ਪਿੱਲੀਆਂ ਇੱਟਾਂ ਵੀ ਪੱਕੀਆਂ ਇੱਟਾਂ ਦੇ ਭਾਅ ਹੀ ਵਿਕਣਗੀਆਂ। ਸੋ ਤੇਰੇ ਭਾਅ ਦੀਆਂ ਤੇਰੀਆਂ ਇੱਟਾਂ ਪੱਕੀਆਂ ਹੀ ਰਹਿਣਗੀਆਂ। ਗੁਰੂ ਜੀ ਦੇ ਕਹੇ ਬਚਨ ਵੀ ਫਿਰ ਪੂਰੇ ਹੋਏ। ਉਸ ਸਮੇਂ ਕਹਿੰਦੇ ਇੰਨੀ ਜ਼ਿਆਦਾ ਬਾਰਿਸ਼ ਹੋਈ ਉਸ ਇਲਾਕੇ 'ਚ ਕਿ ਲੋਕਾਂ ਦੇ, ਬਹੁਤ ਸਾਰੇ ਲੋਕਾਂ ਦੇ ਬਲਕਿ ਜਿਹੜੇ ਮਕਾਨ ਸੀ ਉਹ ਢਹਿ ਢੇਰੀ ਹੋ ਗਏ। ਇੱਥੋਂ ਤੱਕ ਕਿ ਸਰਕਾਰੀ ਕਿਲ੍ਹੇ ਦੀ ਵੀ ਇੱਕ ਦੀਵਾਰ ਡਿੱਗ ਪਈ ਜੀ। ਸੂਬੇਦਾਰ ਨੇ ਪੱਕੀਆਂ ਇੱਟਾਂ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹਨੂੰ ਕਿਸੇ ਵੀ ਥਾਂ 'ਤੇ ਇਹ ਜਿਹੜੀਆਂ ਪੱਕੀਆਂ ਇੱਟਾਂ ਦਾ ਪ੍ਰਬੰਧ ਨਾ ਹੋ ਪਾਇਆ। ਜਿਹੜੀਆਂ ਕਿਤੇ ਮਾੜੀਆਂ ਮੋਟੀਆਂ ਸੀ, ਉਹ ਲੋਕ ਪਹਿਲਾਂ ਹੀ ਖਰੀਦ ਕੇ ਲਿਜਾ ਚੁੱਕੇ ਸੀ। ਪਰ ਹਿਫਾਜ਼ਤ ਨੂੰ ਮੁੱਖ ਰੱਖ ਕੇ ਦੀਵਾਰ ਦੀ ਉਸਾਰੀ ਕਰਨਾ ਵੀ ਜ਼ਰੂਰੀ ਸੀ। ਇਸ ਲਈ ਉਹਨਾਂ ਨੇ ਭਾਈ ਬੁੱਧੂ ਸ਼ਾਹ ਦੀਆਂ ਕੱਚੀਆਂ ਪਿੱਲੀਆਂ ਇੱਟਾਂ ਵੀ ਪੱਕੀਆਂ ਇੱਟਾਂ ਦੇ ਭਾਅ 'ਤੇ ਹੀ ਖਰੀਦ ਲਈਆਂ। ਭਾਈ ਬੁੱਧੂ ਸ਼ਾਹ ਗੁਰੂ ਜੀ ਦੇ ਕਹੇ ਬਚਨਾਂ 'ਤੇ ਬਹੁਤ ਖੁਸ਼ ਹੋਇਆ ਕਿ ਸੱਚੇ ਪਾਤਸ਼ਾਹ ਜੀ ਨੇ ਮੇਰੀ ਵੀ ਪੱਤ ਰੱਖ ਲਈ ਹੈ। ਸ਼ੁਕਰਾਨੇ ਵਜੋਂ ਉਹ ਕਈ ਸੁਗਾਤਾਂ ਲੈ ਕੇ ਗੁਰੂ ਪਾਤਸ਼ਾਹ ਜੀ ਪਾਸ ਪੇਸ਼ ਹੋਇਆ। ਸੁਗਾਤਾਂ ਵੇਖ ਕੇ ਗੁਰੂ ਸਾਹਿਬ ਨੇ ਕਿਹਾ ਕਿ ਇਹ ਸੁਗਾਤਾਂ ਤੈਨੂੰ ਭਾਈ ਕਮਲੀਏ ਨੂੰ ਭੇਟਾ ਕਰਨੀਆਂ ਚਾਹੀਦੀਆਂ ਨੇ ਭਾਈ, ਜਿਹਨੂੰ ਉਸ ਦਿਨ ਤੇਰੇ ਨੌਕਰਾਂ ਨੇ ਭੁੱਖਾ ਰੱਖਿਆ, ਜਿਹਨੂੰ ਉਸ ਦਿਨ ਭੁੱਖਾ ਰੱਖਿਆ ਗਿਆ ਸੀ। ਜਾਂ ਤਾਂ ਲੰਗਰ ਲਾਈਏ ਨਾ, ਤੇ ਜੇ ਲਾਈਏ ਫਿਰ ਕਿਸੇ ਗਰੀਬ ਨੂੰ ਭੁੱਖਾ ਨਾ ਜਾਣ ਦਈਏ, ਕਿਉਂਕਿ ਗਰੀਬ ਹੀ ਅਸਲੀ ਰੱਬ ਦਾ ਰੂਪ ਹੁੰਦੇ ਨੇ। ਗੁਰੂ ਸਾਹਿਬ ਜੀ ਕਹਿੰਦੇ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੁੰਦੀ ਹੈ। ਭਾਈ, ਕੋਈ ਵੀ ਚੰਗਾ ਕੰਮ, ਕੋਈ ਵੀ ਦਾਨ ਪੁੰਨ ਕਰਨਾ, ਗਰੀਬਾਂ ਲੋੜਵੰਦਾਂ ਨੂੰ ਮੁੱਖ ਰੱਖ ਕੇ ਹੀ ਕਰੀਦਾ ਹੁੰਦਾ। ਤੂੰ ਭਾਈ ਇਸ ਤਰ੍ਹਾਂ ਕਰ, ਜਿਹੜੇ ਭਾਈ ਲੱਧੇ ਨੂੰ ਲੈ ਕੇ ਭਾਈ ਕਮਲੀਏ ਨੂੰ ਮਿਲ ਤੇ ਉਹਦੇ ਅੱਗੇ ਇਹ ਖਾਣ ਪੀਣ ਵਾਲੀਆਂ ਸੁਗਾਤਾਂ ਰੱਖ ਕੇ ਮਾਫੀ ਮੰਗ। ਜੇ ਉਹ ਤੈਨੂੰ ਮਾਫ ਕਰ ਦੇਗਾ ਤਾਂ ਅੱਗੇ ਤੋਂ ਤੇਰੀਆਂ ਇੱਟਾਂ ਪੱਕੀਆਂ ਹੀ ਨਿਕਲਣਗੀਆਂ, ਪਰੰਤੂ ਜੇਕਰ ਉਹਨੇ ਤੈਨੂੰ ਮਾਫ ਨਾ ਕੀਤਾ ਤਾਂ ਤੇਰੀਆਂ ਇੱਟਾਂ ਸਦਾ ਕੱਚੀਆਂ ਪਿੱਲੀਆਂ ਹੀ ਰਹਿਣਗੀਆਂ। ਗੁਰੂ ਜੀ ਦੀ ਇਹ ਗੱਲ ਮੰਨ ਕੇ ਫਿਰ ਭਾਈ ਬੁੱਧੂ ਸ਼ਾਹ ਭਾਈ ਲੱਧੇ ਨੂੰ ਨਾਲ ਲੈ ਕੇ ਭਾਈ ਕਮਲੀਏ ਜੀ ਨੂੰ ਜਾ ਮਿਲਿਆ। ਭਾਈ ਕਮਲੀਏ ਜੀ ਇੱਕ ਸਿੱਧਾ ਸਾਦਾ ਪੱਧਰਾ ਜਿਹਾ ਬੰਦਾ ਸੀ ਜੀ। ਆਪਣੇ ਅੱਗੇ ਸੁਗਾਤਾਂ ਪਈਆਂ ਵੇਖ ਕੇ ਬਹੁਤ ਖੁਸ਼ ਹੋਇਆ। ਭਾਈ ਬੁੱਧੂ ਸ਼ਾਹ ਨੂੰ ਇਸ ਸ਼ਰਤ ਤੇ ਮਾਫ ਕਰ ਦਿੱਤਾ ਕਿ ਉਹਨਾਂ ਨੌਕਰਾਂ ਨੂੰ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਹੈ ਜਿਨ੍ਹਾਂ ਨੇ ਉਸ ਦਿਨ ਮੈਨੂੰ ਅੰਦਰ ਨਹੀਂ ਸੀ ਜਾਣ ਦਿੱਤਾ, ਜਿਨ੍ਹਾਂ ਨੇ ਮੈਨੂੰ ਭੁੱਖਾ ਰੱਖਿਆ। ਤਾਂ ਉਹਨਾਂ ਦੀ ਗੱਲ ਸੁਣ ਕੇ ਭਾਈ ਬੁੱਧੂ ਸ਼ਾਹ ਨੇ ਕਿਹਾ ਕਿ ਜ਼ਰੂਰ ਮੈਨੂੰ ਤੁਸੀਂ ਇਸ ਵਾਰ ਮਾਫ ਕਰ ਦਿਓ, ਅੱਗੇ ਤੋਂ ਮੈਂ ਤੁਹਾਡੇ ਨਾਲ ਇਸ ਤਰ੍ਹਾਂ ਦਾ ਦੁਰਵਿਵਹਾਰ ਕਿਸੇ ਨੂੰ ਨਹੀਂ ਕਰਨ ਦਿਆਂਗਾ ਤੇ ਉਹਨਾਂ ਨੌਕਰਾਂ ਨੂੰ ਵੀ ਮੈਂ ਜਾ ਕੇ ਜ਼ਰੂਰ ਸਜ਼ਾ ਦੇਵਾਂਗਾ। ਸੋ ਇਸ ਪ੍ਰਕਾਰ ਫੇਰ ਕਹਿੰਦੇ ਆ ਉਹ ਜਿਹੜਾ ਬੰਦਾ ਸੀ, ਜਿਹੜਾ ਕਿ ਭਾਈ ਕਮਲੀਆ ਕਰਕੇ ਇਤਿਹਾਸ ਵਿੱਚ ਪ੍ਰਸਿੱਧ ਹੋਇਆ, ਉਹਨੇ ਉਹਨਾਂ ਨੂੰ ਮੁਆਫੀ ਦੇ ਦਿੱਤੀ। ਸੋ ਇਸ ਸਾਖੀ ਤੋਂ ਅਸੀਂ ਇਹ ਸਮਝਣਾ ਕਰਾਂਗੇ ਕਿ ਜਦੋਂ ਵੀ ਅਸੀਂ ਕੋਈ ਪਰਉਪਕਾਰ ਦਾ ਕੰਮ ਕਰਨ ਲਈ ਚੱਲਦੇ ਹਾਂ, ਕੋਈ ਸੇਵਾ ਭਾਵਨਾ ਦੇ ਮਨ ਵਿੱਚ ਖਿਆਲ ਲੈ ਕੇ ਆਉਂਦੇ ਹਾਂ ਜਾਂ ਇੱਦਾਂ ਦੇ ਕਾਰਜ ਕਰਦੇ ਹਾਂ, ਤਾਂ ਜਿਹੜੀ ਉਹਦੀ ਸ਼ੁਰੂਆਤ ਆ ਉਹ ਸਾਨੂੰ ਸਭ ਤੋਂ ਨੀਵੇਂ, ਸਭ ਤੋਂ ਲੋੜਵੰਦ, ਗਰੀਬ ਤੇ ਬੇਸਹਾਰਿਆਂ ਤੋਂ ਕਰਨੀ ਚਾਹੀਦੀ ਆ। ਰੱਜਿਆਂ ਨੂੰ ਰਜਾਉਣ ਦਾ ਕੋਈ ਫਾਇਦਾ ਨਹੀਂ। ਜੇਕਰ ਅਸੀਂ ਲੰਗਰ ਲਾਉਂਦੇ ਹਾਂ, ਗੱਡੀਆਂ ਦੇ ਵਿੱਚ ਬੈਠੇ ਲੋਕਾਂ ਨੂੰ ਖੜ੍ਹਾ ਖੜ੍ਹਾ ਕੇ ਲੰਗਰ ਛਕਾਉਣ ਤੋਂ ਬਿਹਤਰ ਆ ਕਿਸੇ ਭੁੱਖੇ ਨੂੰ ਉਹਦਾ ਕਹਿ ਲਓ ਕਿ ਇੱਕ ਟਾਈਮ ਦਾ ਖਾਣਾ ਖਵਾਇਆ ਜਾਵੇ ਜਾਂ ਉਹਦਾ ਢਿੱਡ ਭਰਿਆ ਜਾਵੇ। ਸੋ ਅਸੀਂ ਸਮਝਦੇ ਹਾਂ ਕਿ ਅੱਜ ਦੀ ਜਿਹੜੀ ਸਾਖੀ ਹੈ ਤੁਹਾਨੂੰ ਬਹੁਤ ਚੰਗੀ ਲੱਗੀ ਹੋਏਗੀ। ਜੇਕਰ ਤੁਸੀਂ ਚਾਹੁੰਦੇ ਹੋ ਕਿ ਆਪਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਗੁਰੂ ਵਿਚਾਰਾਂ ਤੇ ਗੁਰੂ ਸਾਖੀਆਂ ਸੁਣਦੇ ਸੁਣਾਉਂਦੇ ਰਹੀਏ, ਤਾਂ ਇਸ ਚੈਨਲ ਦੇ ਨਾਲ ਤੁਸੀਂ ਵੱਧ ਤੋਂ ਵੱਧ ਜੁੜੇ ਰਹੋ ਜੀ। ਅੱਗੇ ਵੀ ਇਸ ਸਾਖੀ ਨੂੰ ਸਾਂਝਾ ਕਰਿਓ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।